ਤੇ ਫਤਿਹ ਦਾ ਜਵਾਬ ਜ਼ਰੂਰ ਦਿਆ ਕਰੋ। ਅੱਜ ਦਾ ਨਵਾਂ ਵਿਚਾਰ ਜਿਹੜਾ ਆਪਾਂ ਲੈ ਕੇ ਆਏ ਹਾਂ ਕਿ ਬਖਸ਼ਿਸ਼ਾਂ ਕਰਨ। ਮੈਨੂੰ ਵੀਰਾਂ ਨੇ ਵੀਡੀਓ ਭੇਜੀ ਸੀ, ਮੈਂ ਉਹ ਵੀਡੀਓ ਨਾਲ ਪਾ ਕੇ ਮੈਂਸ਼ਨ ਵੀ ਕਰੂੰਗਾ। ਔਰ ਲਾਈਵ ਹੁੰਦਿਆਂ ਸਾਰ ਹੀ ਆਪਾਂ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਾਂ ਕਿ ਕਿਉਂਕਿ ਲਾਈਵ ਦੇ ਵਿੱਚ ਜਦੋਂ ਕਿਸੇ ਨੂੰ ਜੁੜਨ ਦੀ ਆਪਾਂ ਵੇਟ ਕਰਦੇ ਹਾਂ ਤਾਂ ਫਿਰ ਕਿੰਨਾ ਟਾਈਮ ਜਿਹੜਾ ਆਪਣਾ ਵੇਸਟ ਹੋ ਜਾਂਦਾ, ਹੈ ਨਾ। ਫਿਰ ਜਦੋਂ ਆਪਾਂ ਗੱਲ ਸ਼ੁਰੂ ਕਰ ਦਿੰਦੇ ਹਾਂ ਤਾਂ ਲਾਈਵ ਦੇ ਵਿੱਚ ਕਾਫੀ ਭੈਣਾਂ, ਕਾਫੀ ਵੀਰ ਜੁੜ ਜਾਂਦੇ ਨੇ। ਤੇ ਅੱਜ ਗੱਲ ਕਰਨੀ ਆ ਆਪਾਂ ਚੋਣ ਕਮਿਸ਼ਨ ਬਾਰੇ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਹੁਣ MP ਦੀਆਂ ਇਲੈਕਸ਼ਨਾਂ ਹੋਣੀਆਂ ਔਰ ਚੋਣ ਜਾਬਤਾ ਜਿਹੜਾ ਵਾ ਉਹ ਲੱਗ ਚੁੱਕਾ। ਔਰ ਉੱਥੇ ਕੀ ਹੋਇਆ ਵਾ, ਚੋਣ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਕੀ ਕੀਤਾ ਵਾ ਕਿ ਇੱਕ ਨਾ ਕਾਰਟੂਨ ਬਣੇ ਪਏ ਆ, ਸ਼ੇਰ ਦੇ ਖੜ੍ਹੇ ਹੋਏ ਆ ਕਾਰਟੂਨ, ਹੈ ਨਾ, ਜੀਨ ਪਾਈ ਆ, ਜੈਕਟ ਪਾਈ ਆ, ਹੈ ਨਾ, ਟੀ-ਸ਼ਰਟ ਪਾਈ ਆ, ਔਰ ਉਹ ਸ਼ੇਰ ਦੇ ਕਾਰਟੂਨ ਦੇ ਸਿਰ ਪੱਗ ਬੰਨ੍ਹੀ ਆ। ਚੋਣ ਕਮਿਸ਼ਨ ਨੇ ਇੱਕ ਟੈਟੂ ਤਿਆਰ ਕੀਤੇ ਜਾਂ, ਹੈ ਨਾ, ਬਾਹਰ ਖੜ੍ਹੇ ਕੀਤੇ ਆ। ਇੱਕ ਦੇ ਹੱਥ 'ਚ ਵੋਟਰ ਕਾਰਡ ਫੜਾਇਆ ਵਾ, ਇੱਕ ਦੇ ਹੱਥ ਵਿੱਚ ਉਹ ਨਿਸ਼ਾਨ ਬਣਾਇਆ, ਜਿੱਦਾਂ ਚੋਣ ਪਾ ਕੇ ਕੋਈ ਆਇਆ ਹੁੰਦਾ ਨਾ, ਜਿੱਦਾਂ ਇੱਥੇ ਨਿਸ਼ਾਨ ਲੱਗਾ ਹੁੰਦਾ, ਇਸ ਤਰ੍ਹਾਂ ਕਰਕੇ, ਹੈ ਨਾ। ਔਰ ਮੈਨੂੰ ਵੀਰਾਂ ਨੇ ਭੇਜਿਆ ਕਿ ਇਹ ਪੱਗ ਦੀ ਇਨਸਲਟ ਆ, ਤਾਂ ਮੈਂ ਦੇਖਿਆ ਸੱਚੀ ਪੱਗ ਦੀ ਇਨਸਲਟ ਆ ਕਿ ਜਿਹੜੀ ਸਾਡੀ ਪੱਗ ਆ ਨਾ, ਉਹ ਕਾਰਟੂਨਾਂ ਦੇ ਸਿਰ ਦੇ ਉੱਤੇ ਸੋਹਣੀ ਨਹੀਂ ਲੱਗਦੀ, ਹੈ ਨਾ। ਔਰ ਜੇ ਕਾਰਟੂਨਾਂ ਦੇ ਸਿਰ ਤੇ ਸੋਹਣੀ ਪੱਗ ਨਹੀਂ ਲੱਗਦੀ ਤਾਂ ਇਹ ਚੋਣ ਕਮਿਸ਼ਨ ਨੂੰ ਨਹੀਂ ਕਰਨਾ ਚਾਹੀਦਾ ਸੀ। ਬੜਾ ਹਰਟ ਹੋਇਆ, ਬੜਾ ਦੁਖਿਆ ਦਿਲ ਜਿਹਾ। ਔਰ ਦੇਖੋ, ਇਹ ਬੇਨਤੀ ਆ, ਚੋਣ ਕਮਿਸ਼ਨ ਨੂੰ ਬੇਨਤੀ ਆ ਕਿ ਕੋਈ ਆਪਾਂ ਕਿਸੇ ਵੇਲੇ ਕੀ ਕਰਦੇ ਆ, ਉਹਨਾਂ ਨੇ ਆਪਣੇ ਵੱਲੋਂ ਦਿਖਾਇਆ ਕਿ ਅਸੀਂ ਸ਼ੇਰਾਂ ਦੇ ਪੱਗ ਬੱਝੀ ਆ, ਕਿ ਪੱਗ ਸ਼ੇਰਾਂ ਦੇ ਬੱਝਦੀ ਆ, ਪਰ ਉਹ ਸ਼ੇਰਾਂ ਦੇ ਪੱਗ ਬੰਨ੍ਹਣ ਦੇ ਚੱਕਰ 'ਚ ਉਹ ਕਾਰਟੂਨ ਹੈ ਤਾਂ ਸ਼ੇਰ ਦੇ ਬਣੇ ਤਾਂ ਉਹ ਕਾਰਟੂਨ ਨੇ, ਹੈ ਨਾ। ਔਰ ਸ਼ੇਰ ਜਿਹੜਾ ਨਾ, ਜੇ ਗੱਲ ਸ਼ੇਰਾਂ ਦੀ ਕਰੀਏ ਤਾਂ ਫਿਰ ਆਪਾਂ ਹਰੀ ਸਿੰਘ ਨਲੂਆ ਦੀ ਗੱਲ ਕਰਦੇ ਹਾਂ ਤੇ ਅਸੀਂ ਸ਼ੇਰਾਂ ਦੇ ਚਬਾੜੇ ਪਾੜੇ ਹੋਏ ਆ। ਅਸੀਂ ਸ਼ੇਰਾਂ ਦੇ ਚਬਾੜੇ ਫੜ ਕੇ ਨਾ, ਜੀਭਾਂ ਖਿੱਚ ਕੇ ਸ਼ੇਰ ਮਾਰੇ ਹੋਏ ਆ। ਭਾਈ ਹਾਟੂ ਸਿੰਘ ਤੇ ਭਾਈ ਬਾਗੜ ਸਿੰਘ ਦੋ ਸੂਰਮੇ ਸੀ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਦੇ ਵਿੱਚ, ਤੇ ਉਹਨਾਂ ਦੋਵਾਂ ਸੂਰਮਿਆਂ ਨੂੰ ਕੈਦ ਕਰ ਲਿਆ ਸੀ। ਉਹ ਦੋਵਾਂ ਸੂਰਮਿਆਂ ਨੇ ਹਮਲਾ ਕਰਤਾ ਸੀ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਤੇ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਪਤਾ ਲੱਗਾ ਨਾ ਕਿ ਦੋ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ, ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਗ੍ਰਿਫਤਾਰ ਹੋ ਗਏ ਦੋਵਾਂ ਨੇ ਕਿਹਾ, ਗ੍ਰਿਫਤਾਰ ਹੋਣ ਤੋਂ ਬਾਅਦ ਨਾ ਦੋਵਾਂ ਨੂੰ ਪਿੰਜਰੇ 'ਚ ਬੰਦ ਕਰ ਦਿੱਤਾ ਗਿਆ। ਤਾਂ ਭਾਈ ਜਿਹੜਾ ਸੀ ਨਾ ਹਾਟੂ ਸਿੰਘ, ਉਹਨੂੰ ਪਿੰਜਰੇ 'ਚ ਰਹਿਣ ਦਿੱਤਾ, ਭਾਈ ਬਾਗੜ ਸਿੰਘ ਨੂੰ ਬਾਹਰ ਕੱਢ ਕੇ ਨਾ ਜੰਜੀਰਾਂ ਨਾਲ ਬੰਨ੍ਹ ਲਿਆ। ਤੇ ਭਾਈ ਹਾਟੂ ਸਿੰਘ ਨੂੰ ਪਿੰਜਰੇ ਦੇ ਵਿੱਚ ਇੱਕ ਸ਼ੇਰ ਵਾੜਤਾ, ਆਦਮਖੋਰ ਸ਼ੇਰ ਜਿਹੜਾ ਕਾਫੀ ਦਿਨਾਂ ਦਾ ਭੁੱਖਾ ਸੀ। ਉਹ ਸ਼ੇਰ ਨੇ ਜਦੋਂ ਭਾਈ ਹਾਟੂ ਸਿੰਘ ਨੂੰ ਖਾਣਾ ਸੀ ਨਾ, ਤਾਂ ਇੱਕ ਨਿੱਕਾ ਜਿਹਾ ਡੰਡਾ, ਫੁੱਟ 1.5 ਫੁੱਟ ਦਾ ਡੰਡਾ ਹੋਊਗਾ, 2 ਫੁੱਟ ਦਾ, ਜਿਹੜਾ ਭਾਈ ਹਾਟੂ ਸਿੰਘ ਦੇ ਹੱਥ ਵਿੱਚ ਆ ਗਿਆ। ਬਸ ਉਹ 2 ਫੁੱਟ ਦੇ ਡੰਡੇ ਦੇ ਨਾਲ ਹੀ ਭਾਈ ਹਾਟੂ ਸਿੰਘ ਨੇ ਕੁੱਟ-ਕੁੱਟ ਕੇ ਸ਼ੇਰ ਮਾਰਤਾ, ਡੰਡੇ ਨਾਲ ਕੁੱਟ ਕੇ ਸ਼ੇਰ ਮਾਰਤਾ। ਕਿੰਨਾ ਕੁੱਟਿਆ ਉਹ ਸ਼ੇਰ ਨੂੰ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਾਰਾ ਆਪਣੇ ਅੱਖਾਂ ਦੇ ਸਾਹਮਣੇ ਇਹ ਵੇਖਿਆ ਨਾ ਕਿ ਕਿਵੇਂ ਕੋਈ, ਹੈ ਨਾ, ਇੰਨੀ ਦਲੇਰੀ, ਇੰਨੀ ਦਲੇਰ ਕੌਮ, ਇੰਨੇ ਮਹਾਨ ਬੰਦੇ ਆ ਕਿ ਇਹਨਾਂ ਨੇ ਸ਼ੇਰ ਨੂੰ ਡੰਡੇ ਨਾਲ ਕੁੱਟ ਕੇ ਮਾਰਤਾ, ਤਾਂ ਡਰਦਾ ਹੋਇਆ ਅਹਿਮਦ ਸ਼ਾਹ ਅਬਦਾਲੀ ਲਾਗੇ ਨਹੀਂ ਆਇਆ ਤੇ ਭਾਈ ਹਾਟੂ ਸਿੰਘ ਤੇ ਭਾਈ ਬਾਗੜ ਸਿੰਘ ਨੂੰ ਦੂਰ ਤੋਂ ਹੀ ਆਰਡਰ ਦਿੱਤਾ ਕਿ ਇਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿਓ। ਔਰ ਉਸੇ ਤਰ੍ਹਾਂ ਉਹਨਾਂ ਦੋਵਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਪਰ ਤੇ ਚੋਣ ਕਮਿਸ਼ਨ ਨੂੰ ਆਪਾਂ ਬੇਨਤੀ, ਸਵੇਰੇ ਰੀਲਸ ਪਾਵਾਂਗੇ ਇੰਸਟਾਗ੍ਰਾਮ ਤੇ ਵੀ, ਜਿਹੜੇ ਨਹੀਂ ਇੰਸਟਾਗ੍ਰਾਮ ਤੇ ਜੁੜੇ ਉਹ ਵੀ ਆਪਣਾ Gurpreet Nishan e khalsa ਕਰਕੇ ਆਪਣੀ ਇੰਸਟਾ ਤੇ ਆਈਡੀ ਆ, ਤੇ ਯੂਟਿਊਬ ਤੇ ਜਿਹੜੇ ਸ਼ਾਰਟ ਵੀਡੀਓ ਦੇਖਦੇ ਆ ਤੇ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਧਿਆਨ ਦਿਓ, ਹੈ ਨਾ, ਸਾਰਿਆਂ ਨੇ ਸ਼ੇਅਰ ਕਰਿਓ ਕਿ ਕਿਵੇਂ ਚੋਣ ਕਮਿਸ਼ਨ ਨੇ, ਮੈਂ ਵੀਡੀਓ ਨਾਲ ਮੈਂਸ਼ਨ ਕਰੂੰਗਾ ਕਿ ਚੋਣ ਕਮਿਸ਼ਨ ਨੇ ਇਹ ਕੰਮ ਕੀਤਾ ਜਿਹਦੇ ਨਾਲ ਬੜਾ ਦਿਲ ਦੁਖਿਆ। ਤੇ ਆਪਾਂ, ਹੈ ਨਾ, ਇਹ ਦੇਖੋ ਤੇ ਬਾਕੀ ਗੁਰੂ ਸਾਹਿਬ ਬਖਸ਼ਿਸ਼ਾਂ ਕਰਨ, ਚੜ੍ਹਦੀਆਂ ਕਲਾ ਕਰਨ। ਉਹ ਮੈਂ ਪਿੱਛੇ ਲਾਇਆ ਜੀ, ਮੇਰੇ ਕੋਲ ਗੱਲ ਬਣਦੀ ਤਾਂ ਹੈ ਨਹੀਂ ਪੂਰੀ। ਉਹ ਤੁਸੀਂ ਦੇਖ ਰਹੇ ਜੇ ਪਿੱਛੇ ਮੇਰੇ ਕਿ ਉਹ ਮੈਂ ਕਾਲੇ ਰੰਗ ਦਾ ਨਾ ਪਰਦਾ ਲਾਇਆ ਵੀਡੀਓ ਬਣਾਉਣ ਵਾਸਤੇ, ਪਰ ਜਦੋਂ ਵੀਡੀਓ ਬਣਾਉਂਦੇ ਆ ਤੇ ਉਹ ਕਾਲਾ ਪੂਰਾ ਕਲੀਅਰ ਨਹੀਂ ਦਿਸਦਾ। ਤੇ ਬਾਕੀ ਆਹ ਦੇਖੋ, ਇਹ ਸਾਡੇ LCD panel ਜਿਹਾ ਬਣਿਆ ਹੋਇਆ ਜਿਹੜਾ ਅਸੀਂ ਬਣਾਇਆ। ਔਰ ਇਹ ਦੇਖੋ, ਉਹ ਸਾਡਾ ਗੋਲਡ ਮੈਡਲ ਆ ਜਿਹੜਾ ਪੰਥਪ੍ਰੀਤ ਸਿੰਘ ਨੇ ਗੋਲਡ ਮੈਡਲ ਜਿੱਤਿਆ ਨਾ, ਇਹ ਅਸੀਂ ਸਜਾ ਕੇ ਲਗਾਇਆ। ਇਹ ਸ਼ਸਤਰ ਅਸੀਂ ਆਪਣੇ ਰੂਮ ਦੇ ਵਿੱਚ ਸਜਾਏ ਨੇ। ਇਹ ਕਲਗੀਧਰ ਪਾਤਸ਼ਾਹ ਜੀ ਦੀ ਪੁਰਾਤਨ ਤਸਵੀਰ ਜਿਹੜੀ ਹੈ, ਉਹ ਸਾਡਾ ਲੈਪਟਾਪ ਕੈਮਰਾ, ਹੈ ਨਾ, ਇਹ ਸਾਡਾ ਰੂਮ ਆ। ਔਰ ਇਸੇ ਤਰ੍ਹਾਂ ਸਾਡੇ ਜਿਹੜੇ, ਹੈ ਨਾ, ਗੁਰੂ ਸਾਹਿਬ ਦੀ ਬਖਸ਼ਿਸ਼ ਆਪਾਂ ਲੈਣੀ ਆ। ਸੋ ਗੱਲ ਕਰਦੇ ਆ ਭਾਈ ਹਾਟੂ ਸਿੰਘ ਤੇ ਭਾਈ ਬਾਗੜ ਸਿੰਘ ਦੀ ਕਿ ਚੋਣ ਕਮਿਸ਼ਨ ਨੇ ਜਿਹੜਾ ਇਹ ਕੰਮ ਕੀਤਾ ਵਾ, ਆਪਾਂ ਚੋਣ ਕਮਿਸ਼ਨ ਨੂੰ ਸਵੇਰੇ ਬੇਨਤੀ ਕਰਾਂਗੇ ਗੱਜ ਵੱਜ ਕੇ ਕਿ ਉਹ ਕੋਸ਼ਿਸ਼ ਕਰੇ ਕਿ ਪੱਗਾਂ ਦੀ ਇਨਸਲਟ ਹੁੰਦੀ ਆ ਕਿ ਕਾਰਟੂਨ ਦੇ ਸਿਰ ਦੇ ਉੱਤੇ ਪੱਗ ਬੰਨ੍ਹ ਦਿੱਤੀ ਔਰ ਵਾਕਈ ਹੀ ਪੱਗਾਂ ਦੀ ਬੇਇੱਜ਼ਤੀ ਆ। ਸੋ ਸਾਰਿਆਂ ਨੂੰ ਬੇਨਤੀ, ਤੁਸੀਂ ਸਵੇਰ ਦੀ ਰੀਲ ਜਿਹੜੀ ਹੋਊਗੀ ਨਾ, ਸ਼ਾਰਟ ਵੀਡੀਓ ਤੇ ਰੀਲਸ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸਾਨੂੰ ਇਹ ਕੰਮ ਨਹੀਂ ਸੋਭਦੇ, ਹੈ ਨਾ, ਕਿ ਵੋਟਾਂ ਆ ਗਈਆਂ, ਵੋਟਾਂ ਲੈਣ ਦੇ ਚੱਕਰ 'ਚ ਉਹਨਾਂ ਦਿਖਾਇਆ ਤੇ ਆਪਣੇ ਲੋ ਇਹ ਆ ਕਿ ਸ਼ੇਰਾਂ ਦੇ ਪੱਗ ਬੱਝੀ ਆ, ਪਰ ਉਹਨਾਂ ਨੇ ਇਹ ਦਿਖਾਉਣ ਦੇ ਚੱਕਰ 'ਚ ਇਹ ਨਹੀਂ ਵੇਖਿਆ ਕਿ ਉਹ ਕਾਰਟੂਨ ਆ, ਸ਼ੇਰ ਨਹੀਂ ਆ। ਜਾਂ ਤਾਂ ਫਿਰ ਅਸਲੀ ਸ਼ੇਰ ਨੂੰ ਫੜ ਕੇ ਲਿਆਓ, ਉਹਦੇ ਪੱਗ ਬੰਨ੍ਹੋ ਤੇ ਉਹ ਅਸਲੀ ਬੱਬਰ ਸ਼ੇਰਾਂ ਨੂੰ ਤੁਸੀਂ ਖੜ੍ਹਾ ਕਰੋ ਚੋਣ ਕਮਿਸ਼ਨ ਦੇ ਆਫਿਸ ਦੇ ਅੱਗੇ, ਤੇ ਅਸੀਂ ਮੰਨਦੇ ਹਾਂ। ਪਰ ਕਾਰਟੂਨਾਂ ਦੇ ਪੱਗਾਂ ਨਾ ਬੰਨ੍ਹੋ। ਪੱਗਾਂ ਬੜੀਆਂ ਕੁਰਬਾਨੀਆਂ ਦੇ ਕੇ ਮਿਲੀ ਆ, ਪੱਗਾਂ ਬੜੀਆਂ ਜਾਨਾਂ ਕੁਰਬਾਨ ਕਰਕੇ ਮਿਲੀ ਆ, ਐਵੇਂ ਪੱਗਾਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਭੈਣਾਂ, ਸਾਰੇ ਵੀਰ ਸਾਥ ਦਿਆ ਕਰੋ ਰਲ ਕੇ। ਚੋਣ ਕਮਿਸ਼ਨ ਤੱਕ ਤੁਸੀਂ ਸਾਡੀ ਇਹ ਆਵਾਜ਼ ਪਹੁੰਚਾਉਣੀ ਆ ਕਿ ਉਹ ਕਿਸੇ ਵੀ ਧਰਮ, ਇਕੱਲਾ ਸਿੱਖ ਧਰਮ ਨਹੀਂ, ਧਰਮ ਕੋਈ ਵੀ ਹੈ, ਕਿਸੇ ਵੀ ਧਰਮ ਦੀ ਇਨਸਲਟ ਨਹੀਂ ਹੋਣੀ ਚਾਹੀਦੀ। ਹਰ ਇੱਕ ਬੰਦੇ ਦੀ ਫੀਲਿੰਗ ਦਾ ਧਿਆਨ ਰੱਖ ਕੇ ਹੀ ਜਿਹੜਾ ਵਾ ਕੋਈ ਕੰਮ ਕੀਤਾ ਜਾਵੇ। ਬਾਕੀ ਇਹ ਸਾਡੀ ਬੇਨਤੀ ਹੈ, ਸਵੇਰੇ ਆਪਾਂ ਗੱਜ ਵੱਜ ਕੇ ਰੀਲਸ ਬਣਾਵਾਂਗੇ ਇਸ ਟੌਪਿਕ ਦੇ ਉੱਤੇ। ਚੋਣ ਕਮਿਸ਼ਨ ਨੇ ਜਿਹੜੀਆਂ ਕਾਰਟੂਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹੀਆਂ, ਤੇ ਸਵੇਰੇ ਗੱਜ ਵੱਜ ਕੇ ਸ਼ਾਰਟ ਵੀਡੀਓ ਪਾਵਾਂਗੇ। ਤੁਸੀਂ ਮੇਰਾ ਸਾਥ ਦੇਣਾ ਵਾ ਜੀ, ਸਿਰਫ ਤੇ ਸਿਰਫ ਦੂਜਾ ਕਰਕੇ, ਕੀ ਕਹਿੰਦੇ ਆ, ਵੀਡੀਓ ਨੂੰ ਸ਼ੇਅਰ ਕਰਕੇ, ਤੇ ਜਿੰਨੇ ਵੀ ਲਾਈਵ 'ਚ ਜੁੜਦੇ ਹੁੰਦੇ ਨੇ, ਬੇਨਤੀ ਕਰਿਆ ਕਰੋ ਸਾਰਿਆਂ ਨੂੰ ਕਿ ਮੈਂ ਬੜੀ ਅਰਦਾਸ ਕਰਦਾ ਕਿ ਅੱਜ ਵੀ ਸਾਡੀਆਂ ਭੈਣਾਂ, ਸਾਡੇ ਵੀਰ ਹੈਗੇ ਨੇ ਜਿਹੜੇ ਗੁਰੂ ਦੀ ਗੱਲ ਸੁਣਦੇ ਨੇ, ਹਨਾ। ਤੇ ਆਜੋ ਬਸ, ਠੀਕ ਹੈ, ਚੜ੍ਹਦੀ ਕਲਾ। ਬਾਕੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਅਰਦਾਸ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਰਹੋ। ਤੇ ਆਪਾਂ ਲਾਈਵ ਦੀ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।